DK boutique ਵਿੱਚ welcome ਜੀ। ਆਪਾਂ ਅੱਜ ਸੋਨੂੰ ਸੂਟ ਤੇ ਨਾ ਆਪਣੇ ਕੋਲ ਪ੍ਰਿੰਟਡ ਸੂਟ ਹੈ, ਇਹਦੇ ਸੂਟ ਦੇ ਘੇਰੇ ਤੇ ਆਪਾਂ ਔਰਗੈਂਜਾ ਲੈਸ ਦੇ ਨਾਲ ਤੇ ਇੱਕ ਆਪਣੇ ਕੋਲ ਬਰੀਕ ਲੈਸ ਹੈ, ਇਹਦੇ ਨਾਲ ਤੁਹਾਨੂੰ ਆਪਾਂ ਘੇਰੇ ਦਾ ਬਹੁਤ ਹੀ ਸੋਹਣਾ ਤੇ ਸਿੰਪਲ ਜਿਹਾ ਸੌਖਾ ਡਿਜ਼ਾਈਨ ਬਣਾ ਕੇ ਦਿਖਾਵਾਂਗੇ। ਤੇ ਪਹਿਲਾਂ ਤੁਸੀਂ ਨਾ ਜਦੋਂ ਇਹ ਸੂਟ ਦੀ ਲੰਬਾਈ ਤੁਸੀਂ 2 ਇੰਚ ਵੱਧ ਲੈ ਲਿਓ, 2 ਇੰਚ ਕਾਫੀ ਰਹੂਗੀ, 2 ਇੰਚ ਹੀ ਵੱਧ ਲਿਓ। ਤੇ ਪਹਿਲਾਂ ਆਪਾਂ ਇਹਨੂੰ ਨਾ ਨੀਚੇ ਇਸ ਤਰ੍ਹਾਂ ਫੋਲਡ ਕਰ ਲਾਂਗੇ, 2.5 ਇੰਚ ਇਸ ਤਰ੍ਹਾਂ ਨੀਚੇ ਨੂੰ ਫੋਲਡ ਕਰ ਲਾਂਗੇ। ਬਾਅਦ 'ਚ ਇਹਦੇ 'ਤੇ ਆਪਾਂ ਨਾ ਸੀਨ ਨੂੰ ਉਧੇੜ ਕੇ ਤੇ ਬਾਅਦ 'ਚ ਆਪਾਂ ਇਹਦੇ 'ਤੇ ਤਰਪਾਈ ਕਰ ਲਾਂਗੇ। ਪਹਿਲਾਂ ਆਪਾਂ ਇਹਨੂੰ ਮਸ਼ੀਨ ਦੇ ਨਾਲ 2 ਇੰਚ ਨਾ ਇਸ ਤਰ੍ਹਾਂ ਫੋਲਡ ਕਰ ਲਿਆ ਨੀਚੇ ਘੇਰੇ ਨੂੰ। ਜਿਹੜੀਆਂ ਮੇਰੀਆਂ ਭੈਣਾਂ ਬਿਗਨਰ ਨੇ, ਬਹੁਤ ਆਸਾਨੀ ਦੇ ਨਾਲ ਇਹ ਡਿਜ਼ਾਈਨ ਨੂੰ ਬਣਾ ਸਕਦੀਆਂ ਗੀਆਂ। ਵੈਸੇ ਲੱਗਦਾ ਵੀ ਬਹੁਤ ਸੋਹਣਾ ਗਾ। ਤੁਸੀਂ ਜਦੋਂ ਇਹ ਡਿਜ਼ਾਈਨ ਆਪਣਾ ਬਣ ਗਿਆ, ਤੁਸੀਂ ਦੇਖਿਓ ਕਿੰਨਾ ਸੋਹਣਾ ਲੱਗਦਾ ਇਹ ਡਿਜ਼ਾਈਨ ਬਣਿਆ ਹੋਇਆ। ਜਿਹੜਾ ਡਿਜ਼ਾਈਨ ਅੱਜ ਆਪਾਂ ਬਣਾਵਾਂਗੇ, ਨਾਲੇ ਸਿੰਪਲ ਹੈ, ਨਾਲੇ ਸੌਖਾ ਗਾ, ਨਾਲੇ ਬਹੁਤ ਹੀ ਸੋਹਣਾ ਲੱਗਦਾ ਬਣਿਆ ਹੋਇਆ ਘੇਰੇ 'ਤੇ। ਤੇ ਪਹਿਲਾਂ ਆਪਾਂ ਇਸ ਤਰ੍ਹਾਂ ਫੋਲਡ ਕਰਕੇ ਆਪਣੇ ਹੋਰ ਵੀ ਚੈਨਲ ਦੇ ਉੱਤੇ ਕਾਫੀ ਵੀਡੀਓ ਘੇਰੇ ਦੇ ਡਿਜ਼ਾਈਨ ਦੀਆਂ ਪਾਈਆਂ ਹੋਈਆਂ ਗੀਆਂ, ਤੁਸੀਂ ਉਹਨਾਂ ਨੂੰ ਵੀ ਜਾ ਕੇ ਦੇਖ ਸਕਦੇ ਹੋਗੇ। ਤੇ ਆ ਦੇਖੋ ਜੀ, ਪਹਿਲਾਂ ਆਪਾਂ ਨਾ ਔਰਗੈਂਜਾ ਲੈਸ ਲੈ ਲਈ ਘੇਰੇ ਦੇ ਨੀਚੇ, ਜਮਾ ਘੇਰੇ ਦੇ ਨੀਚੇ ਆਪਾਂ ਔਰਗੈਂਜਾ ਪਹਿਲਾਂ ਲੈਸ ਲਾ ਲਈ ਇਸ ਤਰ੍ਹਾਂ। ਜਿਹੜੀ ਇਹ ਚੌੜੀ ਲੈਸ ਹੈਗੀ ਪਹਿਲਾਂ ਆਪਾਂ ਇਹ ਲਾਵਾਂਗੇ ਤੇ ਬਰੀਕ ਲੈਸ ਆ ਜਿਹੜੀ ਆਪਾਂ ਉਹਨੂੰ ਬਾਅਦ ਵਿੱਚ ਵਰਤਾਂਗੇ। ਇਸ ਤਰ੍ਹਾਂ ਮਸ਼ੀਨ ਦੇ ਨਾਲ ਆਪਾਂ ਸੀਨ ਲਾ ਲਾਂਗੇ। ਪਹਿਲਾਂ ਆਪਾਂ ਯਾਨੀ ਕਿ ਜਦੋਂ ਆਪਾਂ ਧਾਗਾ ਜ਼ਰੂਰ ਬਦਲ ਲੈਂਦੇ ਹੈਗੇ। ਪਹਿਲਾਂ ਆਪਾਂ ਯਾਨੀ ਕਿ ਲੈਸ ਦੇ ਨਾਲ ਦਾ ਹੀ ਲਾਇਆ, ਉਸ ਤੋਂ ਬਾਅਦ ਆਪਾਂ ਸ਼ਰਟ ਦੇ ਨਾਲ ਦਾ ਜਿਹੜਾ ਜਦੋਂ ਬਰੀਕ ਲੈਸ ਲਾਈ, ਸ਼ਰਟ ਦੇ ਨਾਲ ਦਾ ਧਾਗਾ ਯੂਜ ਕਰਾਂਗੇ ਆਪਾਂ ਰੀਲ। ਤੇ ਪਹਿਲਾਂ ਆਪਾਂ ਨੀਚੇ ਇਸ ਤਰ੍ਹਾਂ ਲਾ ਲਈ। ਹੁਣ ਨਾ ਆਪਾਂ 3 ਇੰਚ ਦਾ ਗੈਪ ਛੱਡਾਂਗੇ। 3 ਇੰਚ ਤੋਂ ਬਾਅਦ ਇਸ ਬਰੀਕ ਲੈਸ ਨੂੰ ਨਾ ਇਸ ਤਰ੍ਹਾਂ ਉਲਟੀ ਕਰਕੇ ਰੱਖ ਲਾਂਗੇ। ਜਿਹੜੀ ਇਹ ਲੈਸ ਦਾ ਮੂੰਹ ਹੈ, ਇਹਨੂੰ ਆਪਾਂ ਉੱਪਰ ਨੂੰ ਰੱਖ ਲਾਂਗੇ ਤੇ ਇਹਦੇ ਨਾਲ ਜਮਾ ਸਿਰੇ ਸਿਰੇ ਤੇ ਆਪਾਂ ਇੱਕ ਸੀਨ ਲਾ ਲਾਂਗੇ ਮਸ਼ੀਨ ਦੇ ਨਾਲ ਇਸ ਤਰ੍ਹਾਂ ਹੀ ਰੱਖ ਕੇ। ਇਹ ਡਿਜ਼ਾਈਨ ਬਹੁਤ ਹੀ ਸਿੰਪਲ ਤੇ ਸੌਖਾ ਜਿਹਾ ਬਣਾਉਣਾ ਡਿਜ਼ਾਈਨ, ਤੇ ਬਾਅਦ ਵਿੱਚ ਬਣਿਆ ਬਹੁਤ ਸੋਹਣਾ ਲੱਗਦਾ ਗਾ। ਤੁਸੀਂ ਵੀ ਇਸ ਤਰ੍ਹਾਂ ਲੈਸ ਲਿਆ ਕੇ ਤੇ ਘੇਰੇ ਨੂੰ ਡਿਜ਼ਾਈਨ ਕਰ ਸਕਦੇ ਹੋ। ਆਪਾਂ ਸੇਮ ਹੀ ਡਿਜ਼ਾਈਨ ਬਾਹਾਂ ਤੇ ਵੀ ਕਰਾਂਗੇ, ਪਰ ਉਹਦੀ ਵੀਡੀਓ ਤੁਹਾਡੇ ਨਾਲ ਸ਼ੇਅਰ ਨਹੀਂ ਕਰਦੇ। ਬਰੀਕ ਲੈਸ ਇਹਨੂੰ ਪਹਿਲਾਂ ਆਪਾਂ ਕੱਟ ਲੈਂਦੇ, ਜਿਹੜੀ ਵਾਧੂ ਲੈਸ ਹੈਗੀ ਆਪਣੇ ਕੋਲ ਐਕਸਟਰਾ। ਇਹਦੀ ਜਮਾ ਸਿਰੇ ਸਿਰੇ ਤੇ ਆਪਾਂ ਸੀਨ ਲਾ ਕੇ ਹੁਣ ਇਹਨੂੰ ਨੀਚੇ ਨੂੰ ਇਸ ਤਰ੍ਹਾਂ ਫੋਲਡ ਕਰ ਲਾਂਗੇ ਤੇ ਇਹਦੇ ਉੱਪਰ ਉੱਪਰ ਇੱਕ ਸੀਨ ਹੋਰ, ਇੱਕ ਟੌਪ ਸਿਉਣ ਹੋਰ ਲਾ ਦਾਂਗੇ ਇਹਦੇ ਉੱਪਰ ਹੀ। ਇਸ ਤਰ੍ਹਾਂ ਨੀਚੇ ਨੂੰ ਫੋਲਡ ਕਰਕੇ ਤੇ ਉੱਪਰ ਉੱਪਰ ਇਹਦੇ ਸੀਨ ਲਾ ਦਾਂਗੇ। ਆਪਾਂ ਇਹਦੇ ਨੀਚੇ ਕੋਈ ਪੇਪਰ ਪੇਸਟਿੰਗ ਕੁਛ ਵੀ ਨਹੀਂ ਯੂਜ਼ ਕੀਤਾ ਹੈਗਾ। ਆਹ ਦੇਖੋ ਜੀ, ਆਪਾਂ ਕੁਛ ਵੀ ਨਹੀਂ ਲਾਇਆ ਇਹਦੇ ਨੀਚੇ, ਇਸ ਤਰ੍ਹਾਂ ਹੀ ਆਪਾਂ ਲੈਸ ਲਾਈ ਹੈਗੀ ਉੱਪਰ ਰੱਖ ਕੇ। ਤੇ ਇਹਦੇ ਉੱਪਰ ਉੱਪਰ ਬਿਲਕੁਲ ਜਮਾਂ ਹੀ ਸਿਰੇ ਤੇ ਆਪਾਂ ਇੱਕ ਇਹੀ ਸੀਨ ਇਸ ਤਰ੍ਹਾਂ ਟੌਪ ਸਿਉਣ ਲਾਈ ਜਾਂਦੇ ਹਾਂ। ਵੈਸੇ ਇਹਦੇ ਵਿੱਚ ਵਾਈਟ ਫਲਾਵਰ ਜ਼ਿਆਦਾ ਸੀਗੇ, ਪਰ ਆਪਾਂ ਨੂੰ ਵਾਈਟ ਜਦੋਂ ਆਪਾਂ ਲੈਸ ਰੱਖੀ ਇਹਦੇ ਉੱਪਰ ਉਹ ਸੋਹਣੀ ਨਹੀਂ ਸੀ ਲੱਗ ਰਹੀ, ਇਸ ਲਈ ਆਪਾਂ ਇਹ ਯੈਲੋ ਕਲਰ ਦੀ ਲੈਸ ਹੀ ਯੂਜ਼ ਕੀਤੀ ਹੈਗੀ। ਤੇ ਹੁਣ ਆਪਾਂ ਫਿਰ ਤੋਂ ਇੱਕ ਵਾਰੀ ਫਿਰ ਤੋਂ ਆਪਾਂ ਇਹਨੂੰ ਲੈਸ ਨੂੰ, ਔਰਗੈਂਜਾ ਜਿਹੜੀ ਲੈਸ ਹੈਗੀ, ਇਹਨੂੰ ਫਿਰ ਤੋਂ ਰੱਖ ਲਾਂਗੇ। ਰੱਖ ਕੇ ਫਿਰ ਇਹਦੇ 'ਤੇ ਆਪਾਂ ਇੱਕ ਸਾਈਡ, ਦੋਨੋਂ ਸਾਈਡ ਹੀ ਆਪਾਂ ਇਹਦੇ ਸੀਨ ਲਾ ਲਾਂਗੇ। ਇਹ ਤਾਂ ਆਪਾਂ ਉੱਪਰ ਰੱਖ ਕੇ ਲਾਈ ਹੈਗੀ ਕਿ ਉਹ ਲੈਸ ਯਾਨੀ ਕਿ ਦੋਨੋਂ ਸਾਈਡ ਇੱਕੋ ਜਿਹੀ ਹੈਗੀ, ਇਹਨੂੰ ਆਪਾਂ ਨੂੰ ਵਿੱਚ ਦਬਾਉਣ ਦੀ ਜ਼ਰੂਰਤ ਨਹੀਂ ਗੀ ਲੈਸ ਨੂੰ। ਤੇ ਇਹਦੀ ਦੂਜੀ ਸਾਈਡ ਵੀ ਆਪਾਂ ਇਸ ਤਰ੍ਹਾਂ ਸੀਨ ਲਾ ਲੈਂਦੇ ਹਾਂ। ਹੁਣ ਆਪਾਂ ਨਾ ਜਿਹੜੀ ਇੱਕ ਵਾਰੀ ਫਿਰ ਤੋਂ ਆਪਾਂ 3 ਇੰਚ ਦੇ ਗੈਪ, ਇਹ ਸਾਰੀ ਲੈਸ ਆਪਾਂ 3-3 ਇੰਚ ਦੇ ਗੈਪ ਦੇ ਉੱਪਰ ਹੀ ਰੱਖ ਕੇ ਲਾਈ ਹੈਗੀ। ਇੱਕ ਵਾਰ ਫਿਰ ਤੋਂ ਆਪਾਂ ਫਿਰ ਤੋਂ ਬਰੀਕ ਲੈਸ ਨੂੰ ਫਿਰ ਤੋਂ ਰੱਖ ਲਾਂਗੇ ਉਲਟੀ ਕਰਕੇ, ਉਸ ਤਰ੍ਹਾਂ ਜਿਵੇਂ ਆਪਾਂ ਨੀਚੇ ਲਾਈ ਹੈ ਉਸ ਤਰ੍ਹਾਂ ਹੀ ਲੈਸ ਨੂੰ ਲਾਵਾਂਗੇ।
ਆਪਾਂ ਸੇਮ ਡਿਜ਼ਾਈਨ ਬਾਹਾਂ 'ਤੇ ਬਣਾਵਾਂਗੇ ਪੂਰੀ। ਜਦੋਂ ਪੂਰਾ ਸੂਟ ਰੈਡੀ ਹੋ ਗਿਆ, ਉਹਦੀ ਵੀ ਇੱਕ ਦਿਨ ਤੁਹਾਡੇ ਨਾਲ ਆਪਾਂ ਸਾਰੇ ਜਿੰਨੇ ਵੀ ਸੂਟ ਆਪਾਂ ਸਟਿਚ ਕੀਤੇ ਹੈਗੇ, ਉਹਨਾਂ ਸਾਰਿਆਂ ਦੀ ਤੁਹਾਡੇ ਨਾਲ ਵੀਡੀਓ ਜ਼ਰੂਰ ਸ਼ੇਅਰ ਕਰਾਂਗੇ। ਪੂਰੇ ਪੂਰੇ ਸੂਟ ਦੀ ਆਪਾਂ ਤੁਹਾਡੇ ਨਾਲ ਸ਼ੇਅਰ ਕਰਾਂਗੇ ਵੀਡੀਓ ਜ਼ਰੂਰ ਇੱਕ ਬਣਾ ਕੇ ਸਾਰੇ ਸੂਟਾਂ ਦੀ। ਲੈਸ ਨੂੰ ਕੱਟ ਲੈਂਦੇ ਆਪਾਂ। ਹੁਣ ਆਪਾਂ ਨਾ ਫਿਰ ਤੋਂ ਨੀਚੇ ਨੂੰ ਇਸ ਤਰ੍ਹਾਂ ਫੋਲਡ ਕਰ ਲਾਂਗੇ। ਇਸ ਤਰ੍ਹਾਂ ਜਿਹੜੀ ਆਪਾਂ ਇਹ ਲੈਸ ਲਿਆ ਕੇ ਲਾਉਂਦੇ ਆ, ਇਹਦੇ 'ਤੇ ਕੋਈ ਜ਼ਿਆਦਾ ਖਰਚਾ ਵੀ ਨਹੀਂ ਆਉਂਦਾ। ਇਹ ਆਪਾਂ ਨੂੰ 20 ਰੁਪਏ ਮੀਟਰ ਲੈਸ ਮਿਲ ਗਈ ਸੀ ਔਰਗੰਜਾ ਦੀ, ਤੇ ਜਿਹੜੀ ਬਰੀਕ ਲੈਸ ਹੈ ਇਹ ਆਪਾਂ ਨੂੰ 10 ਰੁਪਏ ਮੀਟਰ ਮਿਲ ਜਾਂਦੀ ਹੈ। ਇਸ ਤਰ੍ਹਾਂ ਇਹਨੂੰ ਨੀਚੇ ਨੂੰ ਜਦੋਂ ਆਪਾਂ ਇਸ ਤਰ੍ਹਾਂ ਇਹਨੂੰ ਨੀਚੇ ਨੂੰ ਫੋਲਡ ਕਰਦੇ ਨਾ, ਤੇ ਬਹੁਤ ਆਸਾਨੀ ਦੇ ਨਾਲ ਮੁੜ ਜਾਂਦਾ ਇਹ, ਤੇ ਨਾਲੇ ਜਿਹੜੀ ਵਿੱਚ ਲੈਸ ਆ ਵਧੀਆ ਚੰਗੀ ਤਰ੍ਹਾਂ ਦੱਬ ਜਾਂਦੀ ਹੈ ਆਪਣੀ। ਆ ਦੇਖੋ ਜੀ, ਕਿੰਨਾ ਸੋਹਣਾ ਆਪਣਾ ਘੇਰੇ ਦਾ ਡਿਜ਼ਾਈਨ ਬਣ ਗਿਆ। ਪਲੀਜ਼ ਮੇਰੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ, ਵੀਡੀਓ ਨੂੰ ਲਾਈਕ ਵੀ ਕਰਿਆ ਕਰੋ, ਕਮੈਂਟ ਵੀ ਕਰਿਆ ਕਰੋ, ਤਾਂ ਤੁਸੀਂ ਦੱਸਿਆ ਕਰੋ ਤੁਹਾਨੂੰ ਆਪਣੀਆਂ ਵੀਡੀਓ ਕਿਵੇਂ ਦੀਆਂ ਲੱਗਦੀਆਂ ਨੇ। ਦੇਖੋ ਜੀ, ਕਿੰਨਾ ਸੋਹਣਾ ਡਿਜ਼ਾਈਨ ਬਣ ਗਿਆ। ਸੇਮ ਆਪਾਂ ਬਾਹਾਂ 'ਤੇ ਵੀ ਇਹ ਡਿਜ਼ਾਈਨ ਪਾ ਸਕਦੇ ਹਾਂ ਇਸ ਤਰ੍ਹਾਂ ਹੀ, ਜਿਸ ਤਰ੍ਹਾਂ ਆਪਾਂ ਘੇਰੇ 'ਤੇ ਪਾਇਆ ਗਾ। ਤੇ ਜਦੋਂ ਆਪਾਂ ਬਾਹਾਂ 'ਤੇ ਘੇਰੇ 'ਤੇ ਪਾਉਂਦੇ ਹਾਂ ਤਾਂ ਸੂਟ ਬਹੁਤ ਹੀ ਸੋਹਣਾ ਬਣ ਜਾਂਦਾ ਗਾ, ਤੇ ਤੁਸੀਂ ਵੀ ਇਸ ਤਰ੍ਹਾਂ ਡਿਜ਼ਾਈਨ ਕਰ ਸਕਦੇ ਹੋਗੇ। ਦੇਖੋ ਕਿੰਨਾ ਸੋਹਣਾ ਡਿਜ਼ਾਈਨ ਬਣ ਗਿਆ ਇਹ। ਪਲੀਜ਼ ਧੰਨਵਾਦ ਜੀ ਮੇਰੀ ਫੁੱਲ ਵੀਡੀਓ ਵਾਚ ਕਰਨ ਲਈ। Thank you, bye bye.